ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel ਅਮਰ ਬਾਈ ਦੇ ਨਾਲ। ਖਬਰ ਮਾਨਸਾ। ਪੰਜਾਬ ਦੇ ਪ੍ਰਸਿੱਧ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਬਿਨਾਂ ਸੁਰੱਖਿਆ ਦੇ ਕਾਲੇ ਰੰਗ ਦੀ ਥਾਰ ਕਾਰ ਵਿੱਚ ਘਰੋਂ ਨਿਕਲਿਆ ਅਤੇ ਪਿੰਡ ਜਵਾਹਰਕਾ ਵਿੱਚ ਬਦਮਾਸ਼ਾਂ ਨੇ ਉਸ ਨੂੰ ਘੇਰ ਲਿਆ ਅਤੇ ਤੀਹ ਤੋਂ ਵੱਧ ਗੋਲੀਆਂ ਚਲਾਈਆਂ, ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਅੱਜ ਉਨੱਤੀ ਮਈ ਮੂਸੇਵਾਲਾ ਦੇ ਤੀਜੀ ਬਰਸੀ ਮਨਾਈ ਜਾ ਰਹੀ ਹੈ। ਇਸ ਮੌਕੇ ਮੂਸੇ ਪਿੰਡ ਵਿੱਚ ਸ਼ਰਧਾਂਜਲੀ ਸਭਾ ਦਾ ਆਯੋਜਨ ਕੀਤਾ ਗਿਆ। ਬਰਸੀ ਵਿੱਚ ਛੋਟਾ ਮੂਸੇਵਾਲਾ ਅਤੇ ਵੱਡੀ ਗਿਣਤੀ ਵਿੱਚ ਸਾਰੇ ਪਰਿਵਾਰਕ ਮੈਂਬਰ ਅਤੇ ਸਮਰਥਕ ਪਹੁੰਚੇ।
ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ।
ਚਾਹੀਦੇ ਹੈ। ਸੋ ਬੇਨਤੀ ਹੈ ਭਾਈ, ਵਾਰ-ਵਾਰ ਇਹ ਬੇਨਤੀ ਨਾ ਕਰਨੀ ਪਵੇ, ਕਿਉਂਕਿ ਉਹ ਤੋਂ ਬਾਅਦ ਦੇ ਵਿੱਚ ਆਪਣੇ ਕੋਲ ਸਾਡੇ ਸਤਿਕਾਰਯੋਗ ਰਾਗੀ ਸਿੰਘ ਸਾਹਿਬਾਨ ਔਰ ਦੂਸਰਾ ਭਾਈ ਕਿਸੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ। ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜੇ ਜੁੱਤੀ ਜਿਨ੍ਹਾਂ ਨੇ ਵੀ ਪਏ ਨੇ ਆ ਬਾਹਰ ਅੰਦਰ ਪਏ ਨੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਲੇਖ ਨਾ ਮਿਟਈ ਰੇ ਸੱਚੇ। ਲਾਗੈ ਹਰ ਧਾਮ ਪਦਾਰਥ ਪੀਆ ਕੀਆ ਹਰ ਧਾਮ ਪਦਾਰਥ ਪਦਾਰਥ ਨਾਮ ਨਿਰਗੁਣ ਮੁਗਧ ਅਜਾਣ ਅਜਾਨੀ, ਨਿਰਗੁਣ ਮੁਗਧ ਕਰਮ ਧਰਮ ਨਹੀਂ ਜਾਣਾ, ਕਰਮ ਦਇਆ ਕਰੋ ਨਾਨਕ ਗੁਣ ਗਾਵੇ। ਦਇਆ ਕਰੋ ਨਾਨਕ ਗੁਣ ਗਾਵੇ। ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ।